ਹਾਂਜੀ, ਸਾਰੇ ਸੱਜਣਾਂ ਮਿੱਤਰਾਂ ਨੂੰ sarpanch ਸੁਖਵਿੰਦਰ ਸਿੰਘ uboke ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਤਰਨ ਤਾਰਨ ਸਾਹਿਬ ਵਿਖੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੇ ਦਰ ਤੇ ਦਰਸ਼ਨ ਇਸ਼ਨਾਨ ਕਰਨ ਗਏ ਸਾਂ। ਚੇਤ ਦੀ ਮੱਸਿਆ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਵੇਖਦੇ ਰਹੇ ਹਾਂ ਜੀ, ਚੇਤ ਦੇ ਮੱਸਿਆ ਦੇ ਵਿੱਚ ਜਿਹੜੇ ਆ ਬਲਦ ਜਿਹੜੇ ਆ ਕਿਸਾਨ ਆ, ਬਹੁਤ ਜ਼ਿਆਦਾ ਜਿਹੜੇ ਆ ਮੱਸਿਆ ਨਵਾਉਣ ਆਉਂਦੇ ਸੀ। ਤੇ ਉਹ ਸਮੇਂ ਹੁਣ ਨਹੀਂ ਰਹੇ। ਇੱਥੇ ਬੜੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਪਿੱਛੇ ਹੋਇਆ ਮਾੜਾ ਜਿਹਾ। ਬਹੁਤ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ ਬਲਦਾਂ ਦੀਆਂ। ਸੋ ਉਦੋਂ ਕਿਸਾਨ ਜਿਹੜੇ ਸੀ, ਕਿਸਾਨ ਜਿਹੜੇ ਹੁੰਦੇ ਸੀ, ਉਹ ਚੇਤ ਦੀ ਮੱਸਿਆ ਵਿਹਲੇ ਹੁੰਦੇ ਸੀ ਤੇ ਜਿਹੜੇ ਬਲਦਾਂ ਦੇ ਗੁਰੂ ਅਰਜਨ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਾ ਕੇ ਬੜੀਆਂ ਇਸ ਤਰ੍ਹਾਂ ਸਿਹਰੇ ਲੱਗੇ ਹੁੰਦੇ ਸੀ, ਗਲ ਦੇ ਵਿੱਚ ਮੇਲਾਂ ਪਾਈਆਂ ਹੁੰਦੀਆਂ ਸੀਗੀਆਂ ਤੇ ਬੜੇ ਬੜੇ ਸ਼ਿੰਗਾਰ ਕੇ ਜਿਹੜੇ ਬਲਦ ਲਿਆਉਂਦੇ ਹੁੰਦੇ ਸੀਗੇ। ਸੋ ਸਾਨੂੰ ਯਾਦ ਆ, ਉਹ ਸਾਡੇ ਰਾਹ ਕੱਚੇ ਹੁੰਦੇ uboke ਬਾਹਰ ਨੂੰ ਜਾਂ ਸਬਾਜਪੁਰ, ਬੜੀਆਂ ਜੋੜੀਆਂ ਆਉਂਦੀਆਂ ਹੁੰਦੀਆਂ ਸੀ ਬਲਦਾਂ ਦੀਆਂ ਤੇ ਤਾਏ ਹੋਣੀ ਵੀ ਤੜਕੇ ਲੈ ਕੇ ਆਉਂਦੇ ਹੁੰਦੇ ਸੀ। ਸੋ ਇਹ ਵੀਰ ਲੈ ਕੇ ਆਇਆ, ਕਿਹੜਾ ਨਗਰ ਆਪਣਾ ਜੀ?
ਇਹ ਸਬਾਜਪੁਰ ਹੈ ਜੀ।
ਇਹ ਸਬਾਜਪੁਰ ਜੀ, ਸਾਡੇ ਗੁਆਂਢੀ ਪਿੰਡ ਤੋਂ ਆ। ਇਹ ਕੀ ਕਰਦੇ ਹੋਏ ਨਾ ਆਪਣੇ ਵਾਹੁੰਦੇ ਆ, ਕਿਸ ਤਰ੍ਹਾਂ ਇਹ?
ਹਾਂਜੀ, ਹਲ।
ਅੱਛਾ, ਹਲ ਵਾਹੀਦਾ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਖਸ਼ੀਸ਼ ਸਿੰਘ ਹੈ।
ਇਹ ਬਖਸ਼ੀਸ਼ ਸਿੰਘ ਜੀ ਪਿੰਡ ਸਬਾਜਪੁਰ ਤੋਂ ਤੇ ਹਲ ਵਾਹੁੰਦੇ ਅਜੇ ਵੀ ਕਿਸਾਨ, ਬਹੁਤ ਵਧੀਆ ਵਾ। ਇਹਨਾਂ ਦਾ ਇਹ ਵਿਰਸਾ ਜਿਹੜਾ ਹੀ ਹੈ ਪੁਰਾਣਾ ਜਿਹੜਾ ਵਾ, ਇਹ ਸਾਂਭ ਕੇ ਰੱਖਿਆ ਵਾ। ਤੇ ਇੱਧਰ ਕਰ ਮੈਂ ਸੋ ਬਹੁਤ ਵਧੀਆ ਜੀ, ਇਹ ਨੌਜਵਾਨ ਜਿਹੜੇ ਆ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ ਜੀ। ਓਕੇ ਜੀ। ਹਾਂਜੀ, ਸਾਰੇ ਸੱਜਣਾਂ ਮਿੱਤਰਾਂ ਨੂੰ sarpanch ਸੁਖਵਿੰਦਰ ਸਿੰਘ uboke ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਤਰਨ ਤਾਰਨ ਸਾਹਿਬ ਵਿਖੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੇ ਦਰ ਤੇ ਦਰਸ਼ਨ ਇਸ਼ਨਾਨ ਕਰਨ ਗਏ ਸਾਂ। ਚੇਤ ਦੀ ਮੱਸਿਆ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਵੇਖਦੇ ਰਹੇ ਹਾਂ ਜੀ, ਚੇਤ ਦੇ ਮੱਸਿਆ ਦੇ ਵਿੱਚ ਜਿਹੜੇ ਆ ਬਲਦ ਜਿਹੜੇ ਆ ਕਿਸਾਨ ਆ, ਬਹੁਤ ਜ਼ਿਆਦਾ ਜਿਹੜੇ ਆ ਮੱਸਿਆ ਨਵਾਉਣ ਆਉਂਦੇ ਸੀ। ਤੇ ਉਹ ਸਮੇਂ ਹੁਣ ਨਹੀਂ ਰਹੇ। ਇੱਥੇ ਬੜੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ, ਪਿੱਛੇ ਹੋਇਆ ਮਾੜਾ ਜਿਹਾ। ਬਹੁਤ ਲਾਈਨਾਂ ਲੱਗੀਆਂ ਹੁੰਦੀਆਂ ਸੀਗੀਆਂ ਬਲਦਾਂ ਦੀਆਂ। ਸੋ ਉਦੋਂ ਕਿਸਾਨ ਜਿਹੜੇ ਸੀ, ਕਿਸਾਨ ਜਿਹੜੇ ਹੁੰਦੇ ਸੀ, ਉਹ ਚੇਤ ਦੀ ਮੱਸਿਆ ਵਿਹਲੇ ਹੁੰਦੇ ਸੀ ਤੇ ਜਿਹੜੇ ਬਲਦਾਂ ਦੇ ਗੁਰੂ ਅਰਜਨ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਾ ਕੇ ਬੜੀਆਂ ਇਸ ਤਰ੍ਹਾਂ ਸਿਹਰੇ ਲੱਗੇ ਹੁੰਦੇ ਸੀ, ਗਲ ਦੇ ਵਿੱਚ ਮੇਲਾਂ ਪਾਈਆਂ ਹੁੰਦੀਆਂ ਸੀਗੀਆਂ ਤੇ ਬੜੇ ਬੜੇ ਸ਼ਿੰਗਾਰ ਕੇ ਜਿਹੜੇ ਬਲਦ ਲਿਆਉਂਦੇ ਹੁੰਦੇ ਸੀਗੇ। ਸੋ ਸਾਨੂੰ ਯਾਦ ਆ, ਉਹ ਸਾਡੇ ਰਾਹ ਕੱਚੇ ਹੁੰਦੇ uboke ਬਾਹਰ ਨੂੰ ਜਾਂ ਸਬਾਜਪੁਰ, ਬੜੀਆਂ ਜੋੜੀਆਂ ਆਉਂਦੀਆਂ ਹੁੰਦੀਆਂ ਸੀ ਬਲਦਾਂ ਦੀਆਂ ਤੇ ਤਾਏ ਹੋਣੀ ਵੀ ਤੜਕੇ ਲੈ ਕੇ ਆਉਂਦੇ ਹੁੰਦੇ ਸੀ। ਸੋ ਇਹ ਵੀਰ ਲੈ ਕੇ ਆਇਆ, ਕਿਹੜਾ ਨਗਰ ਆਪਣਾ ਜੀ?
ਇਹ ਸਬਾਜਪੁਰ ਹੈ ਜੀ।
ਇਹ ਸਬਾਜਪੁਰ ਜੀ, ਸਾਡੇ ਗੁਆਂਢੀ ਪਿੰਡ ਤੋਂ ਆ। ਇਹ ਕੀ ਕਰਦੇ ਹੋਏ ਨਾ ਆਪਣੇ ਵਾਹੁੰਦੇ ਆ, ਕਿਸ ਤਰ੍ਹਾਂ ਇਹ?
ਹਾਂਜੀ, ਹਲ।
ਅੱਛਾ, ਹਲ ਵਾਹੀਦਾ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਖਸ਼ੀਸ਼ ਸਿੰਘ ਹੈ।
ਇਹ ਬਖਸ਼ੀਸ਼ ਸਿੰਘ ਜੀ ਪਿੰਡ ਸਬਾਜਪੁਰ ਤੋਂ ਤੇ ਹਲ ਵਾਹੁੰਦੇ ਅਜੇ ਵੀ ਕਿਸਾਨ, ਬਹੁਤ ਵਧੀਆ ਵਾ। ਇਹਨਾਂ ਦਾ ਇਹ ਵਿਰਸਾ ਜਿਹੜਾ ਹੀ ਹੈ ਪੁਰਾਣਾ ਜਿਹੜਾ ਵਾ, ਇਹ ਸਾਂਭ ਕੇ ਰੱਖਿਆ ਵਾ। ਤੇ ਇੱਧਰ ਕਰ ਮੈਂ ਸੋ ਬਹੁਤ ਵਧੀਆ ਜੀ, ਇਹ ਨੌਜਵਾਨ ਜਿਹੜੇ ਆ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਹੋਇਆ ਇਹਨਾਂ ਨੇ ਜੀ। ਓਕੇ ਜੀ।